ਇਹ ਚੀਜ਼ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ ਜਿਹੜਾ ਅੱਜ ਸਾਡੀ ਸਤਕਾਰ ਕਰ ਰਿਹਾ ਉਹ ਵੀ ਦਿਨਤੇਸ਼ ਕਰ ਰਿਹਾ ਮੈਂ ਉਹ ਡਰ ਨਾਲ ਚਲਦੀ ਹੈ ਇੱਕ ਸਹਿਮ ਦੇ ਮਾਹੌਲ ਦੇ ਵਿੱਚ ਜੇ ਹਰ ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੇਗੀ ਫਿਰ ਹੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ ਲੇਕਿਨ ਮੈਂ ਜਿੰਦਰ ਸਿਰਸਾ ਕੱਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ ਸਾਢੇ 3 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਇਹ ਕੀਤਾ ਗਿਆ ਸੀ ਜਲਦ ਤੋਂ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਹੈ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਇੱਥੇ ਹੀ ਹੁੰਦੇ ਸੀ ਚੰਡੀਗੜ੍ਹ 'ਚ ਪੂਰੇ 5 ਸਾਲ ਇੱਥੇ ਰਹੇ ਉਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਵੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਹਾਂ ਜੀ ਸਾਬ ਇੱਕ ਵਿਕਰਮਜੀਤ ਜੀ ਦੇ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਪੱਕੀ ਹੋਈ ਨਜ਼ਰ ਆ ਰਹੀ ਹੈ ਆਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਝ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਭਰੀ ਹੋ ਜਾਣਾ ਸਿੰਪਲ ਜੀ ਗੱਲ ਆ ਜੀ ਇਹਨੂੰ ਹੁਣ ਤੁਸੀਂ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਦੇ ਹੋ ਵੀ ਉਹਨਾਂ ਤੇ ਸਹੀ ਹੋਈ ਆ ਚਾਹ ਕੇ ਦੋ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਏਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਦੋਦੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਇਹ ਚੀਜ਼ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ ਜਿਹੜਾ ਅੱਜ ਸਾਡੀ ਸਰਕਾਰ ਕਰ ਰਹੀ ਹੈ ਉਹ ਵੀ ਬੁਢੀਂ ਤੇ ਇਸ ਕਰ ਰਿਹਾ ਨਾ ਡਰ ਨਾਲ ਚਲਦੀ ਹੈ ਇੱਕ ਸੇਮ ਦੇ ਮਾਹੌਲ ਦੇ ਵਿੱਚ ਜੇ ਹਰ ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੂਗੀ ਫਿਰ ਹੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ ਪਰ ਮਨਜਿੰਦਰ ਸਰਸਾ ਕਾਲ ਕਹਿ ਰਹੇ ਨੇ ਕਹਿੰਦੇ ਕਿ ਇਸ ਸਰਕਾਰ ਨੂੰ ਵੀ 3.5 ਸਾਲ ਦਾ ਸਮਾਂ ਲੱਗ ਗਿਆ ਇੰਨਾ ਲੇਟ ਕਿਉਂ ਕਿਉਂਕਿ ਵਾਅਦਾ ਤਾਂ ਕੀਤਾ ਗਿਆ ਸੀ ਜਲਦੋ ਜਲਦ ਕਾਰਵਾਈ ਹੋਏਗੀ ਹੋ ਤਾਂ ਗਈ ਨਾ ਜੀ ਐ ਤਾਂ ਹਜੇ ਸਰਕਾਰ ਹੀ ਉਦੋਂ ਤਾਂ ਸਰਸਾ ਸਾਹਿਬ ਇੱਥੇ ਹੀ ਹੁੰਦੇ ਸੀ ਚੰਡੀਗੜ੍ਹ 'ਚ ਹੀ ਪੂਰੇ 5 ਸਾਲ ਇੱਥੇ ਰਹੇ ਉਦੋਂ ਕਰਾ ਲੈਂਦੇ ਜੀ ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਕੀ ਹੈ ਅਸੀਂ ਕਰਤਾ ਰਹੇ ਹਾਂ ਨਾ ਜੀ ਮਤਲਬ ਇੱਕ ਵਿਕਰਮਜੀਤ ਜੀ ਆਦਿ ਜਿਹੜੀ ਕਾਰਵਾਈ ਹੋਈ ਹੈ ਉਸ ਤੇ ਸਿਆਸਤ ਪੱਕੀ ਹੋਈ ਨਜ਼ਰ ਆ ਰਹੀ ਹੈ ਆਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਨਹੀਂ ਦੇਖੋ ਜੀ ਜੇ ਤਾਂ ਉਹਨਾਂ ਨੇ ਕੁਛ ਕੀਤਾ ਸਿੰਪਲ ਜੀ ਗੱਲ ਆ ਤਾਂ ਹੀ ਸ਼ੁੱਡ ਬੀ ਡੈਲਟ ਵਿਦ ਤੇ ਜੇ ਨਹੀਂ ਕੁਛ ਕੀਤਾ ਤਾਂ ਉਹਨਾਂ ਨੇ ਭਰੀ ਹੋ ਜਾਣਾ ਸਿੰਪਲ ਜੀ ਗੱਲ ਆ ਇਹਨੂੰ ਹੁਣ ਤੁਸੀਂ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਦੇ ਹੋ ਵੀ ਉਹਨਾਂ ਤੇ ਸਹੀ ਹੋਈ ਆ ਚਾਹ ਕੇ ਦੋ ਗਲਤ ਹੋਈ ਆ ਇਹ ਫੈਸਲਾ ਮਾਨਯੋਗ ਕੋਰਟਸ ਨੇ ਕਰਨਾ ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ ਲੱਗਦਾ ਕਿ ਏਦਾਂ ਦੇ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਪਰ ਕਦੀ ਅਸੀਂ ਨਾਲ ਰਹੇ ਹਾਂ ਜੀ ਦੇਖੋ ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਦੋਦੋਂ ਆਏ ਸੀ ਵੀ ਨਹੀਂ ਕੀਤਾ ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇਬੀ ਪੋਸੀਬਲ ਕਿਉਂਕਿ ਅਸੀਂ ਇੰਨੇ ਵੀ ਨੇੜੇ ਨਹੀਂ ਸੀ ਨਾ ਵੀ ਸਾਨੂੰ ਹਰ ਗੱਲ ਦਾ ਪਤਾ